ਜਿਹੜਾ ਇਹ ਕਹਿ ਸਕਦੇ ਆ ਹਾਦਸਾ ਹੋ ਸਕਦਾ।
ਸਾਨੂੰ ਨਾ ਮਾਰਨਿੰਗ ਟਾਈਮ ਆਈ ਸੀ ਇੰਟੀਮੇਸ਼ਨ ਤੇ ਬੰਦੇ ਦਾ ਬਚਾਅ ਹੋ ਗਿਆ, ਉਹਨਾਂ ਨੂੰ ਬੁਲਾਇਆ ਤੇ ਗੱਡੀ ਹੁਣ ਕਢਵਾਉਣ ਲੱਗੇ ਆ।
ਠੀਕ।
ਧੁੰਦ ਕਰਕੇ ਨਾ ਐਕਚੁਅਲੀ ਜਾਮ ਬੜਾ ਰਿਹਾ ਰੋਡ ਤੇ, ਬਹੁਤ ਗੱਡੀਆਂ ਦੇ ਮਤਲਬ ਕੋਈ ਫਾਲਟ ਪੈ ਗਿਆ, ਕਿਸੇ ਦਾ ਇੰਜਣ ਦਾ ਪੈ ਗਿਆ, ਕਦੇ ਕਿਸੇ ਦਾ ਪੈ ਗਿਆ। ਉਹ ਪਹਿਲਾਂ ਵੀ ਅਸੀਂ ਦੋ ਗੱਡੀਆਂ ਰੋਡ ਤੇ ਜਿਹੜੀ ਰਾਤ ਦੀਆਂ ਖਰਾਬ ਹੋਈਆਂ ਸੀਆਂ, ਇੱਕ ਗੱਡੀ ਦਾ ਐਕਸਲ ਟੁੱਟ ਗਿਆ, ਉਹ ਐਕਸਲ ਟੁੱਟ ਗਿਆ। ਹੁਣ ਰਾਤ ਮਤਲਬ ਮਾਰਨਿੰਗ ਟਾਈਮ ਉਹਦਾ ਐਕਸਲ ਟੁੱਟ ਗਿਆ। ਹੁਣ ਉਹਦੇ ਜੇਸੀਬੀ ਵੱਡੀ ਮਸ਼ੀਨਾਂ ਮੰਗਵਾਈਆਂ ਨੇ, ਉਹ ਸਾਈਡ ਤੇ ਕਰਵਾ ਕੇ ਆਏ ਆ।
ਸਰ, ਜਿਸ ਤਰ੍ਹਾਂ ਇਹ ਨੈਸ਼ਨਲ ਰੋਡ ਹਾਈਵੇ ਦਾ ਕੰਮ ਚੱਲ ਰਿਹਾ ਹੈ, ਕੀ ਇਹਨਾਂ ਦੀ ਕੋਈ ਰਿਸਪੌਂਸਿਬਿਲਟੀ ਨਹੀਂ ਬਣਦੀ ਸੀ ਵੀ ਇਹ ਇਸ ਦੇ ਬਾਰੇ ਬੈਰੀਕੇਡ ਕੀਤੇ ਜਾਣ?
ਉਹ ਦੇਖ ਰਹੇ ਆ ਜੀ, ਬੁਲਾਇਆ ਉਹਨਾਂ ਨੂੰ ਵੀ, ਬੁਲਾਇਆ ਮੌਕੇ ਤੇ ਦਿਖਾ ਰਹੇ ਉਹਨਾਂ ਨੂੰ ਵੀ ਇਹ ਦੇਖੋ ਕੀ ਹੋਇਆ।
ਸਰ, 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 ਇਹ ਗੱਡੀ ਕਿੱਥੋਂ ਆ ਰਹੀ ਸੀ ਤੇ ਕਿੱਥੇ ਜਾ ਰਹੀ ਸੀਗੀ?
ਉਹ ਹਜੇ ਕੁਝ ਨਹੀਂ ਪਤਾ ਲੱਗ ਰਿਹਾ। ਇਹਦਾ ਦੱਸਾਂ ਕੀ ਹੈ, ਪਹਿਲਾਂ ਤਾਂ ਉਹਨੂੰ ਦੇਖੇ ਨੇ, ਉਹ ਬੰਦੇ ਦਾ ਬਚਾਅ ਹੋ ਗਿਆ।
ਕਿੰਨੇ ਜਣੇ ਸੀਗੇ ਗੱਡੀ ਵਿੱਚ?
ਤੇ ਪਤਾ ਲੱਗਿਆ ਕਿ ਇਹ ਨੌਜਵਾਨ ਕਿੱਥੇ ਦਾ ਰਹਿਣ ਵਾਲਾ ਸੀ ਸਰ?
ਉਹ ਹਜੇ ਕੁਝ ਨਹੀਂ ਪਤਾ ਨਹੀਂ, ਹਜੇ ਕੁਝ ਮੈਂ ਤੁਹਾਨੂੰ ਦੱਸ ਰਿਹਾ। ਸਾਨੂੰ ਅਸੀਂ ਆਏ ਆ, ਉਹਨਾਂ ਨੂੰ ਬੁਲਾਇਆ।
ਤੇ ਸਰ,
ਸੁਣੋ ਮੇਰੀ ਬੇਨਤੀ, ਗੱਡੀ ਦਾ ਐਡਰੈਸ ਕਢਵਾ ਲਿਆ, ਉਹਨਾਂ ਨੂੰ ਇੰਟੀਮੇਸ਼ਨ ਕਰਤੀ ਆ, ਜਿਹੜੇ ਗੱਡੀ ਆ ਉਹ ਆ ਰਹੇ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਸਰ, ਕੀ ਲੱਗਦਾ ਨਹੀਂ ਹੈਗਾ ਪ੍ਰਸ਼ਾਸਨਿਕ ਅਣਗਹਿਲੀ ਹੈ, ਕਿਉਂਕਿ ਵਿੱਚ ਝੁੱਗੀ ਵੀ ਬਣੀ ਹੋਈ ਹੈ, ਵਿੱਚ ਰੋਡ ਦੇ ਉੱਤੇ ਕੋਈ ਵੀ ਚੜਾ ਕੇ ਜਾਲੀ ਨਹੀਂ ਲਾਈ, ਕੋਈ ਡਿਵਾਈਡਰ ਨਹੀਂ ਲਾਇਆ ਹੋਇਆ ਰੋਕ ਵਾਸਤੇ?
ਉਹਨਾਂ ਨੂੰ ਹਾਈਵੇ ਵਾਲਿਆਂ ਨੂੰ ਬੁਲਾਇਆ ਜੀ ਇੱਥੇ, ਉਹਨਾਂ ਨੂੰ ਵੀ ਦਿਖਾ ਰਿਹਾ ਮੌਕਾ। ਜਿਹਦੀ ਗਲਤੀ ਹੋਊਗੀ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਠੀਕ ਹੈ ਜੀ।
ਠੀਕ ਹੈ ਸਰ, thank you.